ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਕਾਲੇ ਕਲੁਏ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ ਮੰਤਰ ਦੇ ਨਾਲ ਆਪਾਂ ਕਾਲੇ ਕਲੁਏ ਤੋਂ ਕੋਈ ਵੀ ਕੰਮ ਲੈ ਸਕਦੇ ਹਾਂ, ਕੋਈ ਵੀ ਕੰਮ ਕਰਵਾ ਸਕਦੇ ਹਾਂ। ਬਹੁਤ ਹੀ ਸ਼ਕਤੀਸ਼ਾਲੀ ਇਹ ਮੰਤਰ ਆ। ਇਸ ਦੇ ਨਾਲ ਆਪਾਂ ਕਿਸੇ ਦਾ ਵੀ ਕੋਈ ਵੀ ਕੰਮ ਕਰ ਸਕਦੇ ਹਾਂ, ਆਪਣਾ ਵੀ ਕੋਈ ਵੀ ਅੜੇ ਤੋਂ ਅੜਿਆ ਕੰਮ ਇਸ ਮੰਤਰ ਦੇ ਨਾਲ ਕਰਵਾ ਸਕਦੇ ਹਾਂ। ਇਸ ਮੰਤਰ ਦੇ ਨਾਲ ਤੁਸੀਂ ਕਾਲੇ ਕਲੁਏ ਨੂੰ ਜਿੱਥੇ ਵੀ ਭੇਜੋਗੇ, ਤੁਹਾਡਾ ਕੰਮ ਕਰਕੇ ਆਵੇਗਾ। ਚਾਹੇ ਕਿਸੇ ਭੂਤ ਪ੍ਰੇਤ ਨੂੰ ਫੜ ਕੇ ਲਿਆਉਣਾ ਹੋਵੇ ਜਾਂ ਫਿਰ ਕਿਸੇ ਭੂਤ ਪ੍ਰੇਤ ਨੂੰ ਸਜ਼ਾ ਦੇਣੀ ਹੋਵੇ ਜਾਂ ਫਿਰ ਕੋਈ ਕੋਰਟ ਕਚਹਿਰੀ ਦਾ ਕੰਮ ਹੋਵੇ, ਕੋਈ ਕੋਰਟ ਕਚਹਿਰੀ ਦਾ ਕੇਸ ਕਈਆਂ ਸਾਲਾਂ ਤੋਂ ਚੱਲਦਾ ਆ ਰਿਹਾ ਆ, ਕਾਫੀ ਸਾਲਾਂ ਤੋਂ ਕੇਸ ਵਿੱਚ ਫਸੇ ਆ, ਬਰੀ ਕਰਾਉਣਾ ਹੋਵੇ ਜਾਂ ਫਿਰ ਸ਼ਾਦੀ ਨਾ ਹੁੰਦੀ ਹੋਵੇ, ਵਿਆਹ ਨਾ ਹੁੰਦਾ ਹੋਵੇ, ਕੋਈ ਵੀ ਸਮੱਸਿਆ ਹੋਵੇ ਦੁਨੀਆ ਦੀ, ਇੱਦਾਂ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ ਜਿਹੜੀ ਕਾਲਾ ਕਲਵਾ ਹੱਲ ਨਹੀਂ ਕਰ ਸਕਦਾ। ਇੱਦਾਂ ਦੀ ਕੋਈ ਵੀ ਮੁਸ਼ਕਿਲ ਨਹੀਂ ਹੈਗੀ ਜਿਸ ਮੁਸ਼ਕਿਲ ਦਾ ਹੱਲ ਕਾਲੇ ਕਲਵੇ ਕੋਲ ਨਹੀਂ ਹੈਗਾ। ਬਹੁਤ ਹੀ ਪਾਵਰਫੁਲ ਸਾਧਨਾ ਹੈ। ਕਾਲੇ ਕਲਵੇ ਦੇ ਅਧੀਨ ਬਹੁਤ ਸਾਰੀਆਂ ਸ਼ਕਤੀਆਂ ਹੁੰਦੀਆਂ ਆ, ਜਿਨ੍ਹਾਂ ਦੇ ਇਸਤੇਮਾਲ ਦੇ ਨਾਲ ਆਪਣੇ ਕੰਮ ਹੁੰਦੇ ਆ। ਦੋਸਤੋ, 41 ਦਿਨ ਦੀ ਸਾਧਨਾ ਹੋਵੇਗੀ ਕਾਲੇ ਕਲਵੇ ਨੂੰ ਸਿੱਧ ਕਰਨ ਲਈ। ਇਸ ਸਾਧਨਾ ਨੂੰ ਕਰਨ ਲਈ ਜਿਹੜੀ ਸਮੱਗਰੀ ਲੱਗਣੀ ਹੈ, ਸਮੱਗਰੀ ਸੁਣ ਲਵੋ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬੱਕਰੇ ਦਾ ਮਾਸ ਚਾਹੀਦਾ ਆ ਜਾਂ ਫਿਰ ਬੱਕਰੇ ਦੀ ਕਲੇਜੀ, ਇੱਕ ਦੇਸੀ ਦਾਰੂ ਦਾ ਪਊਆ ਅਤੇ 11 ਬੂੰਦੀ ਦੇ ਲੱਡੂ। ਦੋਸਤੋ, ਇਹ ਸਮੱਗਰੀ ਤੁਸੀਂ ਕਿਸੇ ਸੁਨਸਾਨ ਜਗ੍ਹਾ 'ਤੇ ਵੀ ਦੇ ਸਕਦੇ ਆ, ਕਿਸੇ ਉਜਾੜ ਜਗ੍ਹਾ 'ਤੇ ਦੇ ਸਕਦੇ ਆ ਜਾਂ ਕਬਰਿਸਤਾਨ ਵਿੱਚ ਵੀ ਦੇ ਸਕਦੇ ਆ ਜਾਂ ਫਿਰ ਕਿਸੇ ਨਦੀ ਦੇ ਕਿਨਾਰੇ, ਦਰਿਆ ਦੇ ਕਿਨਾਰੇ ਵੀ ਤੁਸੀਂ ਇਹ ਸਮੱਗਰੀ ਦੇ ਸਕਦੇ ਆ। ਬਸ ਕਾਲੇ ਕਲੁਏ ਦਾ ਨਾਮ ਲੈ ਕੇ ਤੁਸੀਂ ਇਹ ਸਮੱਗਰੀ ਦੇਣੀ ਹੈ। ਦੋਸਤੋ, ਸਾਧਨਾ ਕਰਨ ਲਈ ਤੁਸੀਂ ਕਾਲੇ ਰੰਗ ਦਾ ਆਸਣ ਵਿਛਾਉਣਾ ਹੈ ਅਤੇ ਕਾਲੇ ਰੰਗ ਦੇ ਹੀ ਕੱਪੜੇ ਪਾ ਕੇ ਤੁਸੀਂ ਸਾਧਨਾ ਕਰਨੀ ਹੈ ਅਤੇ ਜਿਸ ਮਾਲਾ 'ਤੇ ਜਾਪ ਕਰਨਾ ਹੈ, ਉਹ ਕਾਲੇ ਹਕੀਕੀ ਮਾਲਾ ਹੋਣੀ ਚਾਹੀਦੀ ਹੈ। ਸਾਧਨਾ ਸ਼ੁਰੂ ਕਰਨ ਤੋਂ ਪਹਿਲਾਂ, ਇਸ ਮੰਤਰ ਦਾ ਜਾਪ ਕਰਨ ਤੋਂ ਪਹਿਲਾਂ ਆਸਣ ਜਾਪ ਜ਼ਰੂਰ ਕਰਨਾ ਆ, ਰੱਖਿਆ ਮੰਤਰ ਜ਼ਰੂਰ ਪੜ੍ਹਨਾ ਆ। ਉਸ ਤੋਂ ਬਾਅਦ ਤੁਸੀਂ ਕਾਲੇ ਕਲਵੇ ਦੀ ਸਾਧਨਾ ਸ਼ੁਰੂ ਕਰਨੀ ਹੈ।
ਤੁਸੀਂ ਸਾਧਨਾ ਕਰਨ ਵੇਲੇ ਤਿਲਾਂ ਦੇ ਤੇਲ ਦਾ ਚਿਰਾਗ ਵੀ ਰੋਸ਼ਨ ਕਰ ਸਕਦੇ ਆ ਜਾਂ ਫਿਰ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰਕੇ ਕਾਲੇ ਕਲੂਏ ਦਾ ਨਾਮ ਲੈ ਕੇ ਤੁਸੀਂ ਸਾਧਨਾ ਸ਼ੁਰੂ ਕਰਨੀ ਆ। 41 ਦਿਨ ਤੱਕ ਬਿਲਕੁਲ ਸਾਫ਼ ਪਾਕ ਰਹਿਣਾ ਆ ਅਤੇ ਜ਼ਮੀਨ 'ਤੇ ਹੀ ਸੌਣਾ ਆ। ਕਿਸੇ ਵੀ ਤਰ੍ਹਾਂ ਦੇ ਮਾਸ ਮਦਿਰਾ ਦਾ ਸੇਵਨ 41 ਦਿਨ ਤੱਕ ਬਿਲਕੁਲ ਨਹੀਂ ਕਰਨਾ। ਜਿਹੜਾ ਭੋਗ ਪ੍ਰਸ਼ਾਦ ਦੱਸਿਆ ਤੁਹਾਨੂੰ, ਇਹ ਪਹਿਲੇ ਅਤੇ ਆਖਰੀ ਦਿਨ ਦੇਣਾ ਹੈ ਅਤੇ ਜਿਸ ਵੇਲੇ ਸਿੱਧੀ ਹੋ ਜਾਵੇ, ਫਿਰ ਤੁਸੀਂ ਕੋਈ ਕੰਮ ਲੈਣਾ ਆ, ਉਦੋਂ ਵੀ ਇਹੀ ਭੋਗ ਪ੍ਰਸ਼ਾਦ ਦੇ ਕੇ ਮੰਤਰ ਜਾਪ ਕਰਕੇ, ਘੱਟ ਤੋਂ ਘੱਟ 108 ਵਾਰ ਮੰਤਰ ਜਾਪ ਕਰਕੇ ਇਹ ਭੋਗ ਪ੍ਰਸ਼ਾਦ ਦੇ ਕੇ ਤੁਸੀਂ ਕਾਲੇ ਕਲਵੇ ਨੂੰ ਚਲਾ ਸਕਦੇ ਆ, ਕਾਲੇ ਕਲਵੇ ਤੋਂ ਕੰਮ ਲੈ ਸਕਦੇ ਆ। ਬਸ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਭੋਗ ਜਿਹੜਾ ਆ ਉਹ ਜ਼ਰੂਰ ਦੇਣਾ ਆ। ਜਿਹੜੀ ਸਮੱਗਰੀ ਤੁਹਾਨੂੰ ਦੱਸੀ ਆ, ਇਹ ਕਾਲੇ ਕਲਵੇ ਦੇ ਨਾਮ ਦੀ ਦੇਣੀ ਹੈ, ਤਦ ਹੀ ਤੁਹਾਡਾ ਕੰਮ ਹੋਏਗਾ। ਜੇਕਰ ਕੰਮ ਹੋ ਗਿਆ ਹੈ, ਤੁਸੀਂ ਸਮੱਗਰੀ ਨਹੀਂ ਦਿੱਤੀ, ਤਾਂ ਫਿਰ ਉਹਨੇ ਆਪਣੇ ਆਪ ਹੀ ਲੈ ਲੈਣੀ ਆ, ਉਹ ਲੈਣੀ ਵੀ ਜਾਣਦਾ ਆ, ਫਿਰ ਤੁਹਾਨੂੰ ਕਸ਼ਟ ਹੋਵੇਗਾ। ਇਸ ਤੋਂ ਚੰਗਾ ਇਹੀ ਹੈ ਕਿ ਸਮੱਗਰੀ ਦੇ ਕੇ, ਮੰਤਰ ਜਾਪ ਕਰਕੇ, ਪੂਰਾ ਵਿਧਾਨ ਦੇ ਨਾਲ, ਵਿਧੀ ਦੇ ਨਾਲ ਤੁਸੀਂ ਕੋਈ ਵੀ ਕੰਮ ਕਰਵਾਓ ਤਾਂ ਤੁਹਾਨੂੰ ਕੋਈ ਵੀ ਹਾਨੀ ਨਹੀਂ ਹੋਵੇਗੀ। ਸੋ ਦੋਸਤੋ, ਹੁਣ ਮੈਂ ਆਪ ਸਭ ਨੂੰ ਮੰਤਰ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਇਸ ਮੰਤਰ ਨੂੰ ਸੁਣ ਕੇ ਨੋਟ ਕਰ ਲੈਣਾ ਹੈ। ਓਮ ਗੁਰੂ ਜੀ ਕਾਲਾ ਕਲਵਾ ਕਾਲਾ ਵੀਰ, ਜਾਗ ਜਾਗ ਰੇ ਮੇਰੇ ਕਾਲੇ ਵੀਰ। जहाँ पर बुलाऊं वहीं पर आए, मेरी हर बात बजाए, ना आए बजाए तो काला कलवा ना कहलाए। अपनी माता का पिया दूध हराम करे। गुरु गोरखनाथ का आदेश, आदेश, आदेश। ਸੋ ਦੋਸਤੋ, ਇਹ ਹੈ ਕਾਲੇ ਕਲੂਏ ਦਾ ਸ਼ਕਤੀਸ਼ਾਲੀ ਮੰਤਰ, ਜਿਸ ਦੇ ਨਾਲ ਕਾਲੇ ਕਲੂਏ ਦੀ ਸਿੱਧੀ ਹੋਵੇਗੀ, ਜਿਸ ਦੇ ਨਾਲ ਤੁਸੀਂ ਕਾਲੇ ਕਲੂਏ ਤੋਂ ਦੁਨੀਆ ਦਾ ਕੋਈ ਵੀ ਕੰਮ ਕਰਵਾ ਸਕਦੇ ਆ, ਲੈ ਸਕਦੇ ਆ, ਕਿਤੇ ਵੀ ਕਾਲੇ ਕਲੂਏ ਨੂੰ ਕੋਈ ਵੀ ਕੰਮ ਕਰਨ ਲਈ ਭੇਜ ਸਕਦੇ ਆ। ਬਸ ਕਾਲੇ ਕਲੂਏ ਦੀ ਸਮੱਗਰੀ, ਭੋਗ ਪ੍ਰਸ਼ਾਦ ਜ਼ਰੂਰ ਲਾਉਣਾ ਆ, ਜ਼ਰੂਰ ਦੇਣਾ ਆ। ਬਹੁਤ ਸਾਰੀਆਂ ਸ਼ਕਤੀਆਂ ਦਾ ਮਾਲਕ ਕਾਲਾ ਕਲੂਆ ਹੁੰਦਾ ਹੈ ਅਤੇ ਜਿਸ ਕਿਸੇ ਨੇ ਵੀ ਇਹ ਸਾਧਨਾ ਕਰਨੀ ਹੋਵੇ, ਆਪਣੇ ਗੁਰੂ ਦੀ ਆਗਿਆ ਦੇ ਨਾਲ, ਆਪਣੇ ਗੁਰੂ ਤੋਂ ਇਜਾਜ਼ਤ ਲੈ ਕੇ ਹੀ ਇਹ ਸਾਧਨਾ ਕੀਤੀ ਜਾਵੇ, ਕਿਉਂਕਿ ਬਹੁਤ ਹੀ ਖਤਰਨਾਕ ਸਾਧਨਾ ਮੰਨੀ ਜਾਂਦੀ ਹੈ ਇਹ ਅਤੇ ਇਸ ਦੇ ਵਿੱਚ ਬਹੁਤ ਸਾਰੇ ਡਰਾਵਨੇ ਅਨੁਭਵ ਵੀ ਹੁੰਦੇ ਆ, ਬਹੁਤ ਸਾਰੀਆਂ ਡਰਾਵਨੀਆਂ ਸ਼ਕਤੀਆਂ ਵੀ ਸਾਧਨਾ ਕਰਨ ਦੇ ਦੌਰਾਨ ਆਉਂਦੀਆਂ ਆ। ਇਸ ਲਈ ਆਸਣ ਜਾਪ ਅਤੇ ਰੱਖਿਆ ਘੇਰਾ ਲਗਾ ਕੇ ਹੀ ਸਾਧਨਾ ਕਰਨੀ ਆ।
ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।